ਅੱਜ ਬਈ ਨੌਜਵਾਨਾਂ ਦਾ ਉਤਸ਼ਾਹ ਦੇਖ ਕੇ ਨਾ ਰੂਹ ਖੁਸ਼ ਹੋ ਗਈ ਬਈ। ਜਿਹੜੇ ਕਹਿੰਦੇ ਸੀ ਵੀ ਨੌਜਵਾਨੀ ਆਪਣੀ ਪੰਜਾਬ ਹਰਿਆਣੇ ਦੀ ਮੰਨ ਲਓ ਨਸ਼ੇ ਦੇ ਵਿੱਚ, ਚਿੱਟੇ ਦੇ ਵਿੱਚ ਪੈ ਗਈ, ਉਹਨਾਂ ਨੇ ਦੱਸਤਾ ਅੱਜ ਚੰਡੀਗੜ੍ਹ 'ਚ ਹੱਲਾ ਬੋਲ ਕੇ ਵੀ ਹਜੇ ਵੀ ਚੰਡੀਗੜ੍ਹ ਤੇ ਆਪਣਾ ਹੱਕ ਆ ਬਈ। ਜੇ ਤੁਹਾਨੂੰ ਪਤਾ ਹੀ ਆ ਵੀ ਚੰਡੀਗੜ੍ਹ 'ਚ ਧਰਨਾ ਲੱਗਿਆ ਸੀ, ਅੱਜ ਦਸ ਤਰੀਕ ਆ ਹਨਾ, ਸਾਰਿਆਂ ਨੂੰ ਪਤਾ ਬਈ। ਅੱਜ ਉੱਥੇ ਇੰਨਾ ਵੱਧ ਚੜ੍ਹ ਕੇ ਇਕੱਠ ਹੋਇਆ ਆਪਣੇ ਨੌਜਵਾਨਾਂ ਦਾ। ਮੇਰੀਆਂ ਭੈਣਾਂ, ਮੇਰੇ ਵੀਰ ਬਈ ਹੁੰਮ ਹੁਮਾ ਕੇ ਪਹੁੰਚੇ। ਜਿਹੜੇ ਉੱਥੇ ਯੂਨੀਵਰਸਿਟੀ 'ਚ ਪੜ੍ਹਦੇ ਆ ਉਹ ਬਈ, ਉਹਨਾਂ ਦਾ ਜੋਸ਼ ਦੇਖ ਕੇ ਬਈ, ਭੈਣਾਂ ਦੀਆਂ ਤੁਸੀਂ ਵੀਡੀਓ ਦੇਖੀ ਨੇ ਕਿਵੇਂ ਉਹ ਕਹਿ ਰਹੀਆਂ ਵੀ ਅਸੀਂ ਤਾਂ ਅੰਦਰ ਜਾਵਾਂਗੀਆਂ ਵੀ। ਉਹ ਵੀਡੀਓ ਦੇਖ ਕੇ ਨਾ ਐ ਮੰਨ ਲਓ ਅੰਦਰ ਆਪਾਂ ਨੂੰ ਵੀ ਖਿੱਚ ਪੈਂਦੀ ਆ ਵੀ ਵੱਜ ਗਏ ਵਿੱਚ ਜਾ ਕੇ ਕਿਸੇ ਦੇ ਯਾਰ, ਵੀ ਇਸ ਕੇਂਦਰ ਨਾਲ ਲੜੀਏ ਆਪਾਂ ਵੀ ਹਨਾ। ਸੋ ਤੁਸੀਂ ਸਾਰੇ ਜਾਣੇ ਦੇਖੀ ਜਾ ਰਹੇ ਹੋ ਵੀ ਕੀ ਹਾਲਾਤ ਹੋਏ ਪਏ ਆ ਚੰਡੀਗੜ੍ਹ ਯੂਨੀਵਰਸਿਟੀ ਦੇ। ਆਪਾਂ ਤੋਂ ਮੰਨ ਲਾ ਆਪਣਾ ਹੱਕ ਹੀ ਖੋਹ ਲਿਆ। ਜਿਹੜੀਆਂ ਪਹਿਲਾਂ ਸਾਹਿਬ ਵੋਟਾਂ ਪੈਂਦੀਆਂ ਸੀ, ਉਹ ਸਾਰਾ ਕੁਝ ਕੇਂਦਰ ਨੇ ਬੰਦ ਕਰਕੇ ਆਪਦੇ ਪੱਖ 'ਚ ਲੈ ਲਿਆ ਕੇਂਦਰ ਨੇ, ਤੇ ਆਪ ਹੁਣ ਫੈਸਲੇ ਸੁਣਾਇਆ ਕਰੂ ਯੂਨੀਵਰਸਿਟੀ ਦੇ। ਤਾਂ ਕਰਕੇ ਬਈ ਉੱਥੇ ਵੱਡਾ ਮੋਰਚਾ ਲੱਗਿਆ ਹੋਇਆ ਆਪਣਾ ਯੂਨੀਵਰਸਿਟੀ ਤੇ। ਤੇ ਆਪਣੀ ਇੱਕੋ ਇੱਕ ਹੀ ਹੋਂਦ ਆ ਪੰਜਾਬੀ ਯੂਨੀਵਰਸਿਟੀ, ਜਿਹੜੀ ਪੰਜਾਬ ਦੀ ਆ ਹਜੇ ਤੱਕ ਬਈ। ਜੇ ਆਪਣਾ ਉਹ ਤੋਂ ਵੀ ਕਬਜ਼ਾ ਗਿਆ, ਸਮਝੋ ਆਪਣੇ ਚ ਆਪਣੇ ਹੱਥੋਂ ਚੰਡੀਗੜ੍ਹ ਵੀ ਗਿਆ ਬਈ। ਹੁਣ ਆਪਣੇ ਕੋਲੇ ਇੱਕ ਇੱਕ ਦਾਅਵਾ ਚੰਡੀਗੜ੍ਹ ਦਾ, ਜਿਹੜਾ ਆਪਣੇ ਕੋਲੇ ਪੰਜਾਬੀ ਯੂਨੀਵਰਸਿਟੀ ਆ। ਆਪਣੇ ਨੌਜਵਾਨ ਉੱਥੇ ਪ੍ਰਧਾਨ ਬਣਦੇ ਆ, ਆਪਣੇ ਨੌਜਵਾਨ ਵੋਟਾਂ 'ਚ ਖੜੇ ਹੁੰਦੇ ਆ। ਜੇ ਉਹ ਵੀ ਗਿਆ ਤਾਂ ਸਮਝੋ ਆਪਾਂ ਚੰਡੀਗੜ੍ਹ ਆਪਣਾ ਕੁਝ ਨਹੀਂ ਲੱਗਿਆ ਬਈ। ਆਪਣੇ ਅਠਾਈ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ ਹੋਇਆ ਬਾਈ। ਹੋਰ ਬਹੁਤ ਪਿੰਡ ਹੋਣਗੇ ਛੋਟੇ ਮੋਟੇ, ਵੱਡੇ ਪਿੰਡ ਆ ਜਿਹੜੇ ਅਠਾਈ ਪਿੰਡ ਸੀਗੇ, ਉਹਨਾਂ ਨੂੰ ਉਜਾੜ ਕੇ ਬਣਿਆ ਹੋਇਆ ਬਈ ਦੇਖੋ। ਤੇ ਹੁਣ ਆਪਾਂ ਉਹੀ ਚੰਡੀਗੜ੍ਹ ਆਪਾਂ ਨੂੰ ਕਹਿ ਰਿਹਾ ਵੀ ਸਾਡਾ ਤਾਂ ਪੰਜਾਬ ਨਾਲ ਕੋਈ ਲਾਗਾ ਦੇਗੀ ਨਹੀਂ। ਕਿਉਂ ਲਾਗਾ ਦੇਗਾ ਕਿਉਂ ਨਹੀਂ ਬਈ? ਜਿੱਦੇ ਪੰਜਾਬ ਉਜਾੜਨਾ ਹੁੰਦਾ, ਜਿੱਦੇ ਕੋਈ ਵੱਡਾ ਸ਼ਹਿਰ ਬਣਾਉਣਾ, ਉਹਦੇ ਪੰਜਾਬ ਉਜਾੜਨਾ ਜ਼ਿਆਦਾ ਆ ਜਾਂਦਾ ਇਹਨਾਂ ਦੇ। ਇਦੋਂ ਬਾਅਦ ਕਹਿ ਜਾਂਦੇ ਸਾਡਾ ਤਾਂ ਕੋਈ ਲਾਗਾ ਦੇਗੀ ਨਹੀਂ। ਬਈ ਜਿਹੜੇ ਨੌਜਵਾਨ ਘਰਾਂ 'ਚ ਬੈਠੇ ਆ ਮੇਰੇ ਵੀਰ, ਬਈ ਆਪਦਾ ਕੰਮ ਧੰਦਾ ਨਿਬੇੜੋ ਤੇ ਬਈ ਹੁੰਮ ਹੁਮਾ ਕੇ ਜਿੱਦੇ ਮੁੰਡੇ ਆਪਣੇ ਨੌਜਵਾਨ ਕਾਲ ਦਿੰਦੇ ਆ ਨਾ ਵੀ ਪਹੁੰਚਿਆ ਕਰੋ ਬਈ ਉੱਥੇ। ਕਿਉਂਕਿ ਜੇ ਹੁਣ ਆਪਾਂ ਹੀ ਨਾ ਜਾਵਾਂਗੇ ਬਈ ਯਾਰ, ਹੋਰ ਜਾਊ ਕੌਣ ਹਨਾ? ਪੰਜਾਬ ਨਾਲ ਤਾਂ ਪੰਜਾਬ ਹੀ ਖੜਦਾ। ਆਪਣੇ ਹਰਿਆਣੇ ਵਾਲੇ ਵੀਰਾਂ ਨੇ ਵੀ ਬਈ ਅੱਜ ਬਹੁਤ ਸਾਥ ਦਿੱਤਾ। ਤੇ ਆਪਣੇ ਬਈ ਪੰਜਾਬ ਜਿਹੜੇ ਮੰਨ ਲਓ ਯੂਨੀਅਨ ਆ ਗਈਆਂ, ਜਥੇਬੰਦੀਆਂ, ਇਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਭਵਿੱਖ ਆ ਇਹ ਆਪਣਾ, ਆਉਣ ਵਾਲੀ ਜਵਾਨੀ ਹੈ ਨਾ ਜਿਹੜੀ, ਇਹ ਭਵਿੱਖ ਆ। ਜੇ ਹੁਣ ਤੁਸੀਂ ਜਵਾਨੀ ਨਾਲ ਹੀ ਨਾ ਖੜੇ ਤਾਂ ਬਈ ਇਹ ਫਿਰ ਫਿੱਟ ਲਾਹਨਤ ਹੀ ਮਿਲੂ ਇਦੋਂ ਬਾਅਦ ਹਨਾ। ਕਿਉਂਕਿ ਮੇਰੇ ਅੱਧੀਆਂ ਜਥੇਬੰਦੀਆਂ ਕਿਸਾਨ ਯੂਨੀਅਨਾਂ ਬਹੁਤ ਬਈ ਵਧੀਆ ਨਾਲ ਗਈਆਂ, ਪਰ ਵਿੱਚ ਯੂਨੀਅਨਾਂ ਬਈ ਯਾਰ ਆਪਦਾ ਝੰਡੇ 'ਚ ਡੰਡਾ ਪਾ ਕੇ ਵਾਲੀ ਗੱਲ ਆ ਵੀ ਅਸੀਂ ਤਾਂ ਆਪਦਾ ਮੋਰਚਾ ਹੀ ਲਾਵਾਂਗੇ ਜਿੱਥੇ ਲਾਵਾਂਗੇ, ਕਿਸੇ ਦੀ ਕਾਲ 'ਤੇ ਨਹੀਂ ਜਾਂਦੇ। ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਮੇਰੇ ਵੀਰੋ ਪਹੁੰਚੋ ਉੱਥੇ, ਹੁਣ ਲੋੜ ਆ ਤੁਹਾਡੀ ਬਈ ਉੱਥੇ ਆਪਣੇ ਨੌਜਵਾਨਾਂ ਨੂੰ। ਸਾਡੀ ਤਾਂ ਬਈ ਯਾਰ ਇਹੀ ਬੇਨਤੀ ਹੈ ਹਨਾ। ਤੁਸੀਂ ਬਾਕੀ ਜਿਵੇਂ ਲੈਣਾ ਲੈ ਲਓ ਵੀਡੀਓ ਨੂੰ। ਤੇ ਆਪਾਂ ਤਾਂ ਆਪਾਂ ਵੀ ਜਾ ਕੇ ਆਏ ਸੀ, ਮੰਨ ਲਾ ਪਹਿਲਾਂ ਜਾ ਕੇ ਆਏ ਸੀ ਦੋ ਕੁ ਦਿਨ ਬਈ ਯਾਰ, ਜਿੱਦੇ ਅੱਠ ਅੱਠ ਤਰੀਕ ਨੂੰ ਜਾ ਕੇ ਆਏ ਸੀਗੇ। ਤੇ ਆ ਬਸ ਆਪਾਂ ਕਣਕ ਕੁਣਕ ਬੀਜ ਕੇ ਆਪਾਂ ਵੀ ਚੱਲੇ ਇੱਕ ਅੱਧੇ ਦਿਨ ਨੂੰ, ਬਸ ਥੋੜੀ ਜਿਹੀ ਰਹਿ ਗਈ। ਇਸ ਤੋਂ ਬਾਅਦ ਆਪਾਂ ਵੀ ਡਟ ਕੇ ਬਈ ਮੋਰਚੇ ਦਾ ਸਾਥ ਦੇਵਾਂਗੇ। ਮਹੀਨਾ ਬੈਠਣਾ ਪਏ ਜੇ, ਦੋ ਮਹੀਨੇ ਬੈਠਣਾ ਪਏ ਜੇ, ਉੱਥੇ ਹੀ ਰਹਾਂਗੇ। ਤੇ ਬਾਕੀ ਬਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਸੀਂ ਦੱਸੋ ਵੀ ਕਿਹੜੇ ਕਿਹੜੇ ਬੰਦੇ ਉੱਥੇ ਗਏ ਹੋਏ ਆ ਬਈ, ਤੇ ਕਿਹੜੇ ਇਹ ਆਪਾਂ ਨੂੰ ਬਈ ਲੋੜ ਆ ਹੁਣ। ਡਟ ਜਾਓ ਬਈ ਮੋਰਚੇ ਤੇ, ਬੇਨਤੀ ਆ ਬਈ ਸਾਰਿਆਂ ਨੂੰ। ਧੰਨਵਾਦ ਬਈ।